ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹੋਏ ਹਾਂ ਖੇਤਾਂ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਆਪਣੇ ਖੇਤ, ਜੋ ਆਪਾਂ ਤਕਰੀਬਨ ਪਿਛਲੇ ਸਮੇਂ ਤੋਂ ਹੀ ਹੈ ਨਾ ਖੇਤੀ ਜਦ ਵੀ ਕਰਦੇ ਆ। ਬਾਕੀ ਆਪਾਂ ਖੇਤ ਇਸ ਵਾਰ ਲਾਇਆ ਕਮਾਂਦ ਫਸਟ ਟਾਈਮ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦਾ ਹੈ, ਤੇ ਪਾਪੂਲਰ ਵੀ ਦਿਖਾਵਾਂਗੇ ਆਪਣੇ। ਬਾਕੀ ਸਵੇਰੇ ਸਵੇਰੇ ਦਾ ਟਾਈਮ ਹੈ, ਛੇ ਵਜੇ ਨੇ ਸਵੇਰ ਦੇ, ਤੇ ਮਾਰਨਿੰਗ ਟਾਈਮ ਹੈ, ਘੁੰਮਣ ਦਾ ਟਾਈਮ ਹੈ, ਸੈਰ ਕਰਨ ਦਾ ਟਾਈਮ ਹੈ। ਦਸ ਵੀਹ ਮਿੰਟ ਜ਼ਰੂਰ ਕੱਢਿਆ ਕਰੋ, ਸਾਰੇ ਹੀ ਕੱਢਦੇ ਨੇ, ਸਿਹਤ ਵੀ ਬਾਹਲੀ ਜ਼ਰੂਰੀ ਹੈ। ਬਾਕੀ ਇਸ ਟਾਈਮ ਵਾਤਾਵਰਨ ਬਿਲਕੁਲ ਘੈਂਟ ਹੁੰਦਾ ਪੂਰਾ, ਮਤਲਬ ਸ਼ਾਂਤੀ ਵਾਲਾ ਹੁੰਦਾ ਸਿਸਟਮ। ਤੇ ਤੁਹਾਨੂੰ ਦਿਖਾਉਂਦਾ ਇੱਧਰ ਜੀਰੀ ਆਪਣੀ। ਦੋਸਤੋ, ਇਹ ਬੂਟਾ ਮੈਂ ਪਹਿਲਾਂ ਵੀ ਦਿਖਾਇਆ ਸੀ ਤੇ ਦੁਬਾਰਾ ਫੇਰ ਦਿਖਾ ਰਿਹਾ। ਸੁਖਚੈਨ ਦਾ ਬੂਟਾ ਇਹ ਮੋਟਰ ਤੇ ਲੱਗਿਆ ਹੋਇਆ ਹੈ। ਆਪਾਂ ਇੰਜਣ ਰੱਖਿਆ ਵੈਸੇ ਬੋਰ ਇੱਥੇ, ਮੋਟਰ ਕਹਿੰਦੇ ਆਪਾਂ। ਇਹ ਦੇਖੋ ਬੂਟਾ ਕਿੰਨਾ ਵਧੀਆ ਇਹਦਾ ਠਹਿਰਾਓ ਹੈ, ਮਤਲਬ ਆਲੇ ਦੁਆਲੇ ਨੂੰ ਫੈਲਿਆ ਹੋਇਆ ਤੇ ਛਾਂ ਬਹੁਤ ਸੰਘਣੀ ਕਰਦਾ ਹੈ। ਸਤਲੁਜ ਦਰਿਆ ਦੇ ਨਾਲ ਨਾਲ ਏਰੀਆ ਸਾਡਾ ਇਹ, ਗਟਕਾ ਦੇ ਕੇ ਸਮਝ ਸਕਦੇ ਤੁਸੀਂ ਇਹ ਚੀਜ਼ ਵੀ ਦਰਿਆ ਵਾਲਾ ਏਰੀਆ ਹੈ। ਤੇ ਆਪਾਂ ਦਰਿਆ ਦੇ ਵਿੱਚ ਹੀ ਬੈਠੇ ਹਾਂ ਤਕਰੀਬਨ ਪਿੰਡ ਸਾਡਾ। ਉਹ ਸਾਹਮਣੇ ਜਿਹੜੇ ਟਾਵਰ ਤੁਹਾਨੂੰ ਦਿਖ ਰਹੇ ਆ, ਟਾਵਰ ਦੇ ਸਾਹਮਣੇ ਹੀ ਨਾਲ ਥਰਮਲ ਪਲਾਂਟ ਹੈ ਘਨੌਲੀ ਵਾਲਾ, ਤੇ ਉੱਥੇ ਸਰਸਾ ਨਦੀ ਸਿੱਧੀ ਉੱਥੇ ਆ ਕੇ ਇੱਥੇ ਟਾਵਰ ਸੈਂਟਰ ਦੇ ਵਿੱਚ ਗਿਰਦੀ ਹੈ। ਠੀਕ ਹੈ ਜੀ। ਤੇ ਇੱਧਰ ਵਾਲੇ ਟਾਵਰਾਂ ਦੇ ਕੋਲ ਕੁੰਭਾ ਮਾਸ਼ਕੀ ਗੁਰਦੁਆਰਾ ਸਾਹਮਣੇ। ਕਮਾਂਦ ਤਕਰੀਬਨ ਹੋਰ ਵੀ ਲੋਕਾਂ ਨੇ ਸਾਡੇ ਇੱਥੇ ਲਾਇਆ ਫਸਟ ਟਾਈਮ। ਇਹ ਵੀ, ਇਹਨੂੰ ਵੀ ਇੱਕ ਸਾਲ ਹੋ ਗਿਆ ਲੱਗੇ ਹੋਏ ਨੂੰ। ਇਹ ਵੀ ਕਮਾਂਦ ਵੈਸੇ ਸੋਹਣਾ ਹੈ, ਕਿਉਂਕਿ ਦਰਿਆ ਦਾ ਪਾਣੀ ਜਦੋਂ ਹਰ ਸਾਲ ਬਾਰਿਸ਼ ਪੈਂਦੀ ਹੈ ਨਾ, ਇੱਥੇ ਦਰਿਆ ਦਾ ਪਾਣੀ ਆ ਜਾਂਦਾ ਦੋ ਦੋ ਤਿੰਨ ਤਿੰਨ ਫੁੱਟ, ਕਈ ਵਾਰੀ ਛੇ ਛੇ ਫੁੱਟ ਵੀ ਟੱਪ ਜਾਂਦਾ, ਸੱਤ ਵੀ ਟੱਪ ਜਾਂਦਾ। ਲਾਸਟ ਵਾਰੀ ਆਹ ਕਮਾਂਦ ਪੂਰਾ ਡੁੱਬਿਆ ਹੋਇਆ ਸੀ, ਤਕਰੀਬਨ ਦਸ ਕੁ ਫੁੱਟ ਉਹਦਾ ਪਾਣੀ ਹੈਗਾ ਸੀ, ਅੱਠ ਦਸ ਫੁੱਟ ਪਾਣੀ ਆਰਾਮ ਨਾਲ ਚੱਲਦਾ ਇੱਥੇ। ਇਸ ਸਾਲ ਸਾਨੂੰ ਆਸ ਨਹੀਂ ਸੀ ਬਿਲਕੁਲ ਵੀ ਕਿੱਥੇ ਕੁਛ ਹੋਊਗਾ, ਤੇ ਕਾਫੀ ਲੋਕਾਂ ਨੇ ਇੱਥੇ ਬੂਟੇ ਵੀ ਲਾ ਦਿੱਤੇ ਪਾਪੂਲਰ ਦੇ, ਹੈ ਨਾ। ਇਹ ਜੀਰੀ ਬਹੁਤ ਲੇਟ ਲੱਗੀ ਦੀ, ਇਹ ਵੀ ਖਾਲੀ ਹੋ ਰਹਿੰਦਾ ਖੇਤ ਵੈਸੇ। ਇਹ ਪਾਪੂਲਰ ਇਹ ਵੀ ਪੁਰਾਣਾ ਲੱਗਿਆ ਹੋਇਆ ਹੈ ਨਾ। ਪਾਪੂਲਰ ਇੱਦਾਂ ਹੈ ਵੀ ਸਾਡੀ ਦਰਿਆ ਵਾਲੀ ਧਰਤੀ ਹੈ, ਇੱਥੇ ਪਾਪੂਲਰ ਹੁੰਦਾ ਬਹੁਤ ਹੈ, ਕਿਉਂਕਿ ਇਹਨੂੰ ਸੇਮ ਵਾਲੀ ਜਗ੍ਹਾ ਚਾਹੀਦੀ, ਪਾਣੀ ਜ਼ਿਆਦਾ ਚਾਹੀਦਾ, ਔਰ ਪਾਣੀ ਨੂੰ ਖਿੱਚਦਾ ਵੀ ਬਹੁਤ ਹੈ ਇਹ, ਇਸ ਕਰਕੇ ਤਕਰੀਬਨ ਵਧੀਆ ਹੋ ਜਾਂਦਾ ਹੈ। ਬਾਕੀ ਹਰ ਇੱਕ ਏਰੀਏ ਦਾ ਅਲੱਗ-ਅਲੱਗ ਸਿਸਟਮ ਹੈ ਖੇਤੀਬਾੜੀ ਦਾ, ਹੈ ਨਾ। ਕੋਈ ਕਿਸੇ ਪੰਜਾਬ ਦਾ ਕੋਈ ਹਿੱਸਾ ਮਾਰੂਥਲ ਹੈ, ਕੋਈ ਸੁੱਕਾ ਹੈ, ਕੋਈ ਕੁਛ ਹੈ, ਸੋ ਕਹਿ ਨਹੀਂ ਸਕਦੇ ਆਪਾਂ। ਬਟ ਸਾਡਾ ਜੋ ਏਰੀਆ ਉਹ ਮੇਰੇ ਹਿਸਾਬ ਨਾਲ ਬਹੁਤ ਵਧੀਆ ਹੈ। ਸਭ ਦੇ ਏਰੀਏ ਵੈਸੇ ਵਧੀਆ ਹੁੰਦੇ ਨੇ, ਸਾਡੇ ਵਾਲੇ ਇਸ ਕਰਕੇ ਵਧੀਆ, ਇੱਕ ਤਾਂ ਪਾਣੀ ਬੜਾ ਉੱਪਰ ਹੈ ਉਰੇ, ਸਤਲੁਜ ਦਰਿਆ ਏ, ਪਾਣੀ ਸਾਫ਼ ਹੈ ਪੂਰਾ ਨਾ। ਠੀਕ ਹੈ ਜੀ। ਸੋ ਮੈਂ ਤੁਹਾਨੂੰ ਦਿਖਾਉਂਦਾ ਆਪਣੀ ਮੋਟਰ। ਇਹ ਸਾਡਾ ਇੰਜਣ ਰੱਖਿਆ ਹੋਇਆ ਇੱਥੇ ਦੋ ਵੀਲਾਂ ਵਾਲਾ। ਕਿਹੜੇ ਕਿਹੜੇ ਏਰੀਏ 'ਚ ਚੱਲਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਬਈ ਹਜੇ ਇਹੀ ਚੱਲਦੇ ਨੇ, ਕਿਉਂਕਿ ਇੱਥੇ ਮੋਟਰ ਦੀ ਲੋੜ ਹੀ ਨਹੀਂ ਪੈਂਦੀ, ਇੱਥੇ ਹੀ ਧੂੜਾਂ ਪਟਾਉਂਦੇ ਨੇ ਪੂਰੀਆਂ।
ਤੇ ਆਪਣੇ ਬੂਟੇ ਇਸ ਸਾਲ ਦੇ ਲਾਏ ਹੋਏ ਨੇ ਇਹ ਪਾਪੂਲਰ। ਤੇ ਇਹ ਆਪਣਾ ਖੇਤ ਹੈ ਇੱਕ ਇੱਧਰ ਬਾਜਰਾ ਬੀਜਿਆ ਸੀਗਾ, ਹੋਇਆ ਨਹੀਂ ਖਾਸ ਇੱਥੇ। ਤੇ ਨਾਲ ਲਾਇਆ ਸੀ ਕਮਾਂਦ ਆਪਾਂ ਨੇ, ਇਹ ਵੀ ਕਮਾਂਦ ਪਿਛਲੇ ਸਾਲ ਲਾਇਆ ਸੀ, ਇਹ ਤਾਏ ਹੁੰਦਾ ਹੈ। ਤੇ ਇਹ ਕਮਾਂਦ ਮੇਰਾ ਹੈ। ਦੇਖੋ ਲਾਸਟ ਵਿੱਚ ਤਾਂ ਬਹੁਤ ਵਧੀਆ ਹੋਗਾ ਪਾਲੇ ਪਾਸੇ, ਹੈ ਨਾ। ਇੱਧਰ ਨੂੰ ਥੋੜ੍ਹਾ ਕਮਜ਼ੋਰ ਹੈ। ਇੱਥੇ ਪਾਣੀ ਦੀ ਰੇੜ ਬਹੁਤ ਸੀਗੀ ਪਿਛਲੇ ਸਾਲ, ਮਤਲਬ ਇੱਥੋਂ ਕ੍ਰੋਸ ਹੁੰਦਾ ਸੀਗਾ ਪਾਣੀ ਸਾਰੇ ਹੀ। ਮਤਲਬ ਹੜ੍ਹ ਆਉਣ ਤੋਂ ਬਾਅਦ ਵੀ ਦੋ ਤਿੰਨ ਮਹੀਨੇ ਪਾਣੀ ਬੰਦ ਨਹੀਂ ਹੁੰਦਾ, ਇੱਥੋਂ ਲਗਾਤਾਰ ਵੱਟਾਂ ਦੇ ਉੱਪਰੋਂ ਲੰਘਦਾ ਹੀ ਰਹਿੰਦਾ। ਇਸ ਕਰਕੇ ਜਿਹੜਾ ਡਾਊਨ ਹੋ ਗਿਆ ਪਾਸਾ ਸਾਰਾ ਇਹ। ਆਹ ਜਗ੍ਹਾ 'ਤੇ ਕਮਾਂਦ ਵੀ ਇਸ ਕਰਕੇ ਨਹੀਂ ਵਧੀਆ ਹੋਇਆ। ਦੇਖੋ ਤੁਸੀਂ ਸਾਰੇ। ਤੇ ਤਕਰੀਬਨ ਇੱਧਰ ਸਾਰਾ ਕਮਾਂਦ ਠੀਕ ਸੀਗਾ, ਪਰ ਮੋਹਰੇ ਵਾਲਾ ਕਮਜ਼ੋਰ ਸੀ। ਬਾਕੀ ਮੈਨੂੰ ਸੁਝਾਅ ਜ਼ਰੂਰ ਦਿਓ ਇਹਦਾ ਕੀ ਕਰ ਸਕਦੇ ਆਪਾਂ ਬੈਟਰ ਇਹਨੂੰ। ਇਹ ਘਾਹ ਵਿੱਚ ਕਾਫੀ ਹੋ ਗਿਆ ਤਾਂ ਹੈ ਨਾ। ਇਹ ਤਾਏ ਦੇ ਬੂਟੇ ਆ, ਇਹ ਸਾਰੇ ਪੀਲੇ ਹੋ ਗਏ। ਇਹਨੇ ਖਾਦ ਨਹੀਂ ਮੈਨੂੰ ਲੱਗਦਾ ਪਾਈ ਹਜੇ। ਇੱਦਾਂ ਚੱਲਦੇ।
ਪਹਿਲਾਂ
ਲੈ ਵੀ ਤਾਇਆ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇਰਾ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਬਸ ਠੀਕ ਹੈ ਪੁੱਤਰਾ, ਤੂੰ ਸੁਣਾ।
ਇਹ ਤਾਇਆ ਸਾਡਾ ਬਰੇਤੀ ਰਹਿੰਦਾ ਬਈ ਦਰਿਆ ਦੇ ਗੱਭੇ।
ਹਾਂ ਤੇ ਤੇ ਵਧੀਆ।
ਹੋਰ ਤਾਇਆ, ਤਾਇਆ ਉਮਰ ਕਿੰਨੀ ਹੋ ਗਈ ਤੁਹਾਡੀ?
ਹੋਰ ਤੇਰੀ ਨਵੀਂ ਕਰਦੇ ਹੋ ਗਏ।
ਸੱਤਰ ਟੱਪ ਗਿਆ।
ਮੈਂ
ਠੀਕ ਹੈ ਸਿਹਤ ਹੁਣ?
ਮੈਂ ਚੱਲੀ ਜਾਂਦਾ ਧੱਕਾ ਫਿਰ।
ਹੂੰ ਮੰਦਰ ਬਣ ਗਿਆ ਪੂਰਾ?
ਨਹੀਂ ਹਾਲੇ ਨਹੀਂ।
ਮਿਸਤਰੀ ਮੈਂ ਤਾਂ ਦੇਖਿਆ ਅੰਦਰ ਉੱਥੇ ਮੁੜ ਕੇ ਗਿਆਨਾਂ ਦਾ ਨਹੀਂ ਆਇਆ।
ਨਾ ਗਿਆ ਨਾ, ਕਿੱਥੇ ਮਰ ਗਿਆ।
ਹੂੰ
ਨਾ,
ਹੜ੍ਹ ਵੀ ਨਹੀਂ ਆਇਆ ਐਤਕੀ,
ਫੜ ਤੇ ਵਿਚਾਰ
ਬਚਾਅ ਹੋ ਗਿਆ ਐਤਕੀ, ਸੋਕਾ ਚੱਲ ਗਿਆ ਐਤਕੀ। ਮੇਰੀ ਕਮਾਦ ਦੀ ਸੁੱਕ ਗਈ ਮੋਹਰੇ ਵਾਲੀ, ਮੈਨੂੰ ਪਤਾ ਨਹੀਂ ਲੱਗ ਰਿਹਾ ਤਾਂ ਕਿਆ ਹੋਇਆ।
ਕੋਈ ਯਾਰ ਪਤਾ ਨਹੀਂ ਇੱਥੇ ਜੇ।
ਪਿਛਲੀ ਉਹ ਪਿਛਲੀ ਬਥੇਰੀ ਭਾਰੀ ਹੈ, ਇੱਧਰ ਵਾਲੀ ਨਹੀਂ ਭਾਰੀ ਹੈਗੀ। ਇੱਧਰ ਵਾਲੀ ਆ ਕਮਜ਼ੋਰ ਹੈ, ਫਰੰਟ ਵਾਲੀ। ਇਹ ਮੈਨੂੰ ਹੋਰ ਲੱਗਦਾ ਜਿਹੜੀ ਅਸੀਂ ਗੰਨਾ ਨਹੀਂ ਲੈ ਕੇ ਆਏ ਵਿਆਹ ਨੂੰ, ਛਿੱਲ ਕੇ ਰੱਖ ਲਿਆ ਚਾਚੇ ਦੇ ਵਿਆਹ ਨੂੰ, ਉਹ ਗੰਨਾ ਮਹੀਨਾ ਪਿਆ ਰਿਹਾ, ਜੂਸ ਤਾਂ ਲੱਗਿਆ ਜਾਂਦਾ ਵਿਆਹ ਨੂੰ, ਮਗਰ ਤੇ ਅਸੀਂ ਮੋਹਰਾ ਮੋਹਰਾ ਬੀਜਦਾ, ਉਹ ਉਹ ਸੁੱਕੜ ਗਿਆ ਫਿਰ, ਉਹ ਕਮਾਂਦੀ ਜੰਮੀ ਨਹੀਂ।
ਅੱਛਾ। ਹੂੰ। ਮਾ ਫਿਰ ਉਹ ਉਹਦੀ ਹੱਕ ਉਹਦੀ ਹੱਕ ਮਰ ਗਈ ਜਿਹੜਾ
ਹਾਂ, ਪਿੱਛੇ ਵਾਲਾ ਅਸੀਂ ਨਵਾਂ ਲੈ ਕੇ ਬੀਜਿਆ ਦਾ ਕਾਮਰੇਟ ਦੇ, ਪਿੱਛੇ ਵਾਲਾ ਤਾਂ ਵਧੀਆ ਹੋ ਗਿਆ, ਮੋਹਰੇ ਵਾਲਾ ਨਹੀਂ ਹੋਇਆ ਤਾਂ ਇਹ।
ਹੂੰ। ਉਹ ਕਹਿੰਦੇ ਉਹਦੀ ਹੱਕ ਮਰ ਗਈ, ਉਹਦਾ ਜਿਹੜਾ ਵਿੱਚ ਦਾ ਹੱਕ ਵਾਲਾ ਰਸਤਾ ਨਾ ਉਹ ਸੁੱਕ ਗਿਆ ਫਿਰ।
ਹਾਂ, ਹੁਣ ਇਹ ਪੱਟ ਕੇ ਦੁਬਾਰਾ ਲਾਣੇ ਨਹੀਂ ਗੇ ਫਿਰ, ਹੋਰ ਕਿਆ।
ਆ ਇੰਨਾ ਕੁ ਖਿਆਲ ਆ।
ਹੋਰ ਵਧੀਆ ਜੀ। ਪਲਾਟ ਇਹ ਵੀ ਸਾਡੇ ਘਰਦਿਆਂ ਦੇ ਨਾਲ ਦੇ ਘਰਦਿਆਂ ਦਾ ਹੈ, ਮਤਲਬ ਸਾਡੇ ਵੀਰਿਆਂ ਦਾ ਹੀ ਹੈ ਤਕਰੀਬਨ। ਇੱਥੇ ਮਤਲਬ ਦੋ ਢਾਈ ਕਿੱਲੇ ਵਿੱਚ ਪਲਾਟ ਲਾਇਆ ਸੀ, ਮੈਂ ਹੀ ਬੂਟਾ ਲੈ ਕੇ ਦਿੱਤਾ ਤਾਂ ਇਹ ਅੱਠ ਸੌ ਬੂਟਾ ਲਾਇਆ ਤਾ ਇੱਕ ਆਪਾਂ ਨੇ। ਇਹ ਬੂਟਾ ਤਕਰੀਬਨ ਤਿੰਨ ਸਾਲ ਦਾ ਹੋ ਗਿਆ। ਜਿਹੜਾ ਸਾਈਡ ਵਾਲਾ ਬੂਟਾ ਇਹਦਾ ਇੰਨਾ ਜ਼ਿਆਦਾ ਗਰੋਥ ਨਹੀਂ ਕਰ ਪਾਇਆ, ਲੇਕਿਨ ਵਿੱਚ ਵਾਲਾ ਬੂਟਾ ਜਿਹੜਾ ਤਕਰੀਬਨ ਉਹ ਵਧੀਆ ਤੁਰਿਆ ਹੋਇਆ। ਅਤੇ ਲਾਸਟ ਈਅਰ ਇੱਥੋਂ ਜਦੋਂ ਦੋ ਸਾਲ ਪਹਿਲਾਂ ਪਲਾਟ ਵੱਢਿਆ ਸੀ ਦੋ ਕਿੱਲੇ ਦੇ ਵਿੱਚੋਂ, ਮੈਨੂੰ ਲੱਗਦਾ ਨੌ ਲੱਖ ਚਾਲੀ ਹਜ਼ਾਰ ਦਾ ਇੱਥੋਂ ਪਲਾਟ ਵਢਵਾਇਆ ਸੀ ਠੇਕੇਦਾਰ ਨੂੰ। ਅਤੇ ਇਸ ਵਾਰ ਜਿਹੜੀ ਮੈਨੂੰ ਲੱਗਦੀ ਹੈ ਔਸਤ ਵੀ ਜੇ ਅਗਲੇ ਸਾਲ ਵੀ ਵਢਾਉਂਦੇ ਆ ਤਾਂ ਤਿੰਨ ਕੁ ਹਜ਼ਾਰ ਰੁਪਏ ਨੂੰ ਬੂਟਾ ਵੀ ਵਿਕਿਆ, ਅੱਠ ਤੀਆ ਚੌਵੀ, ਉਹੀ ਵੀਹ ਵੀਹ ਕੁ ਲੱਖ ਦਾ ਆਰਾਮ ਨਾਲ ਜਾਊਗਾ ਹੀ, ਹੈ ਨਾ। ਦੇਖ ਸਕਦੇ ਤੁਸੀਂ।
ਕਿੰਨਾ ਵਧੀਆ ਪਲਾਟ ਹੈ, ਤਿਆਰ ਹੋਇਆ ਵਾ ਪੂਰਾ। ਬਸ ਇੱਕ ਸਾਲ ਦੀ ਲੋੜ ਹੈ, ਇੱਕ ਸਾਲ ਲੱਗੇ ਪਲਾਟ ਪੂਰਾ ਘੈਂਟ ਹੋ ਜਾਣਾ। ਧੰਨ ਧੰਨ ਕਰਾ ਦੇਣੀ ਇਹਨੇ। ਜਦੋਂ ਪੈਸੇ ਇਕੱਠੇ ਆਉਂਦੇ ਨਾ ਤਾਂ ਨਜ਼ਾਰਾ ਬਹੁਤ ਆਉਂਦਾ ਬਾਈ, ਨਜ਼ਾਰਾ ਤਾਂ ਪੁੱਛੋ ਨਾ ਫਿਰ ਤੁਸੀਂ। ਪਰ ਬੂਟਾ ਥੋੜ੍ਹਾ ਘੱਟ ਤੁਰਿਆ ਇਸ ਵਾਰੀ ਇਹ ਜ਼ਮੀਨ ਦੇ ਵਿੱਚ, ਨਹੀਂ ਬੂਟਾ ਤੁਰਦਾ ਬਹੁਤ ਹੈ, ਚੱਲ ਪਏਗਾ ਵੈਸੇ। ਹਾਈਟ ਪਲਾਟ ਦੀ ਚੈੱਕ ਕਰਦੇ ਤੁਸੀਂ, ਦੇਖੋ ਐਨ ਘੈਂਟ ਗੱਲਬਾਤ ਹੈ। ਇੱਧਰ ਨੂੰ ਵੀ ਲਾਈਨ ਦੇ ਵਿੱਚ ਹੈ ਬੂਟਾ, ਇਹ ਇਸ ਤਰੀਕੇ ਨਾਲ ਚੈੱਕ ਕਰੋ, ਠੀਕ ਹੈ ਜੀ। ਇੱਧਰ ਨੂੰ ਵੀ ਸਿੱਧਾ। ਸੋ ਦਰਿਆ ਬਿਲਕੁਲ ਦੋ ਸੌ ਮੀਟਰ ਦੀ ਦੂਰੀ ਤੇ ਇੱਥੇ। ਦੇਖੋ ਧਰਤੀ ਦਾ, ਜਿਹੜੀ ਇਹ ਧਰਤੀ ਹੈ ਦਰਿਆ ਦੀ, ਮਤਲਬ ਰਸਤੇ ਤੋਂ ਲੈਫਟ ਸਾਈਡ ਨੀਚੇ ਵਾਲੀ ਡਾਊਨ ਪਾਸਾ ਇਹ, ਇਹਦੀ ਜੀਰੀ ਦੇਖ ਲਓ ਤੇ ਰਾਈਟ ਪਾਸੇ ਹੈਗੀ ਇਹ ਜੀਰੀ, ਇਹਦਾ ਫਰਕ ਦੇਖ ਲਓ, ਹੈ ਨਾ। ਇਹ ਕਮਜ਼ੋਰ ਆ ਵਾਲੀ ਹੋਈ, ਪੱਕ ਤਾਂ ਸੇਮ ਇਕੱਠੀ ਹੋ ਜਾਣੀ ਵੈਸੇ ਇਹ, ਤੁਸੀਂ ਅੰਦਾਜ਼ਾ ਲਾ ਸਕਦੇ ਵੈਸੇ ਵੀ। ਦੇਖੋ ਅੱਗੇ ਐਨ ਦਿਖਦੀ ਹੈ ਨਾ, ਬੜੀ ਛੋਟੀ ਦਾ ਬੜਾ ਫਰਕ ਹੈ। ਦਰਿਆ ਦੀ ਮਿੱਟੀ ਹੈ, ਤਰ੍ਹਾਂ ਤਰ੍ਹਾਂ ਦੀਆਂ ਮਿੱਟੀਆਂ ਉੱਪਰੋਂ ਆਉਂਦੀਆਂ ਨੇ, ਫਿਰ ਇਕੱਠੀਆਂ ਹੋ ਕੇ ਖੇਤਾਂ 'ਚ ਪੈ ਜਾਂਦੀਆਂ। ਇੱਥੇ ਨਜ਼ਾਰਾ ਆ ਜਾਂਦਾ ਆਪਾਂ ਨੂੰ, ਫਿਰ ਖਾਦ ਖੂਦ ਖਾਣਾ ਪਟਕਾ ਪਾਣੀ ਪੈਂਦੀ ਹੈ। ਐਂਡ ਐਂਡ ਗੱਲਬਾਤ ਪੂਰੀ। ਇਹ ਦੇਖੋ ਇੰਜਣ ਦੇ ਨੀਚੇ ਇੰਜਣ ਰੱਖਿਆ ਦੋ ਵੀਲਾਂ ਵਾਲਾ, ਇਹੀ ਚੱਲਦਾ ਸਾਡੇ ਇੱਥੇ। ਘੰਟੇ ਦਾ ਪੌਣਾ ਕੁ ਲੀਟਰ ਤੇਲ ਖਾਂਦੇ ਇਹ, ਅੱਧਾ ਲੀਟਰ ਤੇ ਥੋੜ੍ਹਾ ਜਿਹਾ ਵੱਧ ਖਾਂਦੇ, ਪੌਣਾ ਵੀ ਨਹੀਂ ਖਾਂਦੇ, ਪੌਣੇ ਘੱਟੇ ਖਾਂਦੇ ਆ। ਇਹ ਬੂਟੇ ਦੀ ਛਾਵਾਂ ਹੈ, ਠੀਕ ਹੈ। ਇਹ ਨੀਚੇ ਬਹਿ ਕੇ ਮਤਲਬ ਪੂਰਾ ਆਨੰਦ ਆਉਂਦਾ ਗਰਮੀਆਂ ਨੂੰ, ਫੁੱਲ ਛਾਂ ਰਹਿੰਦੀ ਹੈ, ਜਿਵੇਂ ਮਰਜ਼ੀ ਬੰਦਾ ਬੈਠ ਕੇ ਸਾਰਾ ਦਿਨ ਬੈਠ ਰਹੇ। ਇਹ ਤਾਂ ਬੂਟੇ ਦਾ ਪੱਤਾ ਬਹੁਤ ਘੱਟ ਚੜ੍ਹਦਾ ਇਹਦਾ, ਸੁਖਚੈਨ ਦਾ। ਤੁਸੀਂ ਵੀ ਆਪਣੇ ਘਰੇ ਬੂਟਾ ਲਾ ਸਕਦੇ, ਇਹ ਵਧੀਆ ਬੂਟਾ ਹੈ ਪੂਰਾ। ਟੋਬੇ ਦੀ ਹਰਿਆਈ ਚੈੱਕ ਕਰੋ ਜੀ, ਕਿੰਨੀ ਘੈਂਟ। ਸਫਾਈ ਬੇਸ਼ੱਕ ਤੇ ਨਹੀਂ ਹੈਗੀ ਹੋਈ ਟੋਬੇ ਦੀ, ਪਰ ਹਰਿਆਈ ਨੰਬਰ ਵਨ ਹੈ। ਇਹ ਦੇਖੋ ਜੀ ਸਾਡੇ ਪਿੰਡ ਦੇ ਲੋਕਾਂ ਦਾ ਹਾਲ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਊਂਗਾ ਜੋ ਸਾਰੇ ਪਿੰਡਾਂ 'ਚ ਤਕਰੀਬਨ ਮੈਂ ਦੇਖਿਆ ਸੇਮ ਹੀ ਹੈ। ਸੜਕ ਬਣੂਗੀ, ਨਾਲ ਲੈ ਕੇ ਗੋਬਰ ਗੇਰਨਾ ਸ਼ੁਰੂ ਕਰ ਦੋਗੇ, ਹੈ ਨਾ। ਟੋਬਾ ਬਣਾਇਆ ਵਧੀਆ ਗੱਲ ਹੈ, ਹੈ ਨਾ। ਇਹ ਗਲੀ ਬਣਾਈ ਬਹੁਤ ਵਧੀਆ ਗੱਲ ਹੈ, ਲੇਕਿਨ ਜੇ ਗਲੀ ਦੇ ਨਾਲ ਨਾਲ ਤਿੰਨ ਤਿੰਨ ਫੁੱਟ ਉਹਦਾ ਕੰਧ ਮਾਰ ਦਿੰਦੇ ਤਾਂ ਸੇਫਟੀ ਕਿੰਨੀ ਸੋਹਣੀ ਹੋ ਜਾਣੀ ਸੀ। ਹੁਣ ਇਹਦੀ ਕੋਈ ਸੇਫਟੀ ਨਹੀਂ ਹੈਗੀ। ਗਲੀਆਂ ਬਥੇਰੀਆਂ ਖੁੱਲ੍ਹੀਆਂ ਐ ਪਿੰਡ ਦੀਆਂ, ਫਿਰਨੀ ਦੀਆਂ, ਹੈ ਨਾ, ਲੇਕਿਨ ਜਿਹੜਾ ਸਮਾਨ ਹੈ, ਟਰੈਕਟਰ, ਟਰਾਲੀ, ਰੇਹੜੇ, ਗੱਡੇ, ਜੋ ਜਿਹਦਾ ਜੀ ਕਰਦਾ ਉਹ ਰਸਤੇ ਵਿੱਚ ਖੜ੍ਹਾ ਰੱਖਦਾ, ਠੀਕ ਨਹੀਂ। ਕੋਈ ਕਹਿਣੇ ਵਾਲਾ ਤਾਂ ਹੈ ਹੀ ਨਹੀਂ ਆਪਾਂ ਨੂੰ। ਅਤੇ ਜਦੋਂ ਤੱਕ ਆਪਾਂ ਆਪਣੇ ਆਪ ਦੇ ਨਾਲ ਨਹੀਂ ਬਦਲਾਂਗੇ ਤਾਂ ਕਿਸੇ ਨੂੰ ਕਹਿਣੇ ਦਾ ਕੋਈ ਫਾਇਦਾ ਨਹੀਂ, ਹੈ ਨਾ। ਤੋ ਇਹ ਸਾਡੇ ਪਿੰਡ ਦਾ ਸਭ ਤੋਂ ਵਧੀਆ ਜਗ੍ਹਾ ਮੈਂ ਇਹਨੂੰ ਵਧੀਆ ਇਸ ਕਰਕੇ ਮੰਨਦਾ ਕਿਉਂਕਿ ਸਭ ਬੰਦਿਆਂ ਨੇ ਆਉਣਾ ਤਾਂ ਤਕਰੀਬਨ ਇੱਥੇ ਹੀ ਹੈ ਲਾਸਟ 'ਚ। ਅਤੇ ਗੁਰੂ ਘਰ ਕੋਈ ਜਾਂਦਾ ਨਹੀਂ ਜਾਂਦਾ ਮੈਟਰ ਨਹੀਂ ਕਰਦਾ, ਲੇਕਿਨ ਇੱਥੇ ਅਗਲਾ ਆਉਂਦਾ ਹੀ ਆਉਂਦਾ ਹੈ। ਆਪਾਂ ਇੱਥੇ ਲਾਏ ਸੀਗੇ ਬੂਟੇ, ਬੂਟੇ ਆਪਣੇ ਗਰੋ ਕਰ ਚੁੱਕੇ ਵਧੀਆ, ਬਟ ਸਫਾਈ ਹਜੇ ਤੱਕ ਇਹਦੀ ਹੋਈ ਨਹੀਂ। ਇਹ ਬੂਟਾ ਸੀਗਾ ਵਧੀਆ ਲੱਗਿਆ ਵੀ। ਇੱਧਰ ਬੂਟੇ ਲਾਏ ਸੀ ਆਪਾਂ ਨੇ, ਬੂਟਾ ਇਹ ਵੀ ਬਾਹਰ ਨਿਕਲਿਆ ਪੂਰਾ ਜੱਦੋ ਜਹਿਦ ਕਰਕੇ, ਅਤੇ ਬੂਟਾ ਇਹ ਵੀ ਸੋਹਣਾ ਤੁਰਿਆ ਆ। ਸ਼ਮਸ਼ਾਨ ਘਾਟ ਵਧੀਆ ਬਣ ਗਈ ਵੀ ਪੂਰੀ, ਇੰਟਰਲੋਕ ਲੱਗ ਗਈ ਵੀ, ਬੂਟੇ ਲੱਗ ਗਏ ਵੇ। ਥੋੜ੍ਹੀ ਜਿਹੀ ਸਫਾਈ ਦੀ ਕਮੀ ਹੈ, ਜਦੋਂ ਸਫਾਈ ਹੋ ਜਾਂਦੀ ਹੈ ਫਿਰ ਵਧੀਆ ਬਣ ਜਾਂਦਾ ਪੂਰਾ ਇਹ। ਬਾਕੀ ਪਿੱਪਲ ਦੇ ਬੂਟੇ ਵੀ ਤਕਰੀਬਨ ਤਿਆਰ ਆ। ਸ਼ਮਸ਼ਾਨ ਘਾਟ ਦੇ ਬੈਕ ਸਾਈਡ ਬੂਟਾ ਲੱਗ ਗਿਆ ਖੇਤ 'ਚ ਆਪਣੇ ਆਪ ਹੀ ਪਿੱਪਲ ਦਾ, ਇਹਨੇ ਵੀ ਧੰਨ ਧੰਨ ਕਰਾ ਦੇਣੀ ਹੈ। ਬਾਕੀ ਇੱਧਰ ਤਾਂ ਕੁਛ ਦਿਖ ਹੀ ਨਹੀਂ ਰਿਹਾ ਵੀ ਕੀ ਹੈ ਇੱਥੇ। ਇੱਥੇ ਆਪਾਂ ਡੇਕ ਲਾਈ ਸੀਗੀ, ਆਹ ਦੇਖੋ ਡੇਕ ਦਾ ਬੂਟਾ ਕਿੰਨਾ ਵਧੀਆ ਹੋਇਆ ਵਾ ਆਪਣੇ ਆਪ ਹੀ। ਅਤੇ ਇੱਧਰ ਬੂਟੇ ਆਪਾਂ ਕਾਫੀ ਲਾਏ ਸੀ, ਬਟ ਹਜੇ ਤੱਕ ਸਫਾਈ ਨਰੇਗਾ ਵਾਲਿਆਂ ਨੇ ਕਰੀ ਨਹੀਂ ਮੈਨੂੰ ਲੱਗਦਾ, ਅਤੇ ਬੂਟਿਆਂ ਦਾ ਹਜੇ ਕੋਈ ਦਿਵਾਲਾ ਦਿਖ ਨਹੀਂ ਰਿਹਾ। ਸੁਖਚੈਨ ਦੇ ਬੂਟੇ ਦੀ ਮੈਂ ਗੱਲ ਕਰਦਾ ਸੀ, ਮੈਂ ਸ਼ਮਸ਼ਾਨ ਘਾਟ ਦੇ ਵਿੱਚ ਤਕਰੀਬਨ ਦਸ ਬੂਟੇ ਲਾਏ ਇਹ ਸੁਖਚੈਨ ਦੇ। ਇੱਕ ਤਾਂ ਬੂਟਾ ਗਰੋਥ ਬਹੁਤ ਛੇਤੀ ਕਰਦਾ, ਗਰੋਥ ਕਰਨ ਕਰਕੇ ਛਾਵਾਂ ਦੀ ਛੇਤੀ ਹੁੰਦੀ ਹੈ। ਇੱਕ ਬੂਟਾ ਇੱਥੇ ਲਾਇਆ ਸੀ ਮੈਂ, ਇੱਕ ਬੂਟਾ ਮੈਂ ਇੱਥੇ ਵੀ ਲਾਇਆ ਸੀ ਸੁਖਚੈਨ ਦਾ। ਇਹ ਦੇਖੋ ਇਹ ਬੂਟਾ ਹੈਗਾ ਵਿੱਚ ਲੱਗਿਆ ਵਾ, ਦਿਖ ਨਹੀਂ ਰਿਹਾ। ਹੁਣ ਇਹਨੂੰ ਹਵਾ ਲੱਗੂਗੀ ਨਾ ਤਾਂ ਛੇਤੀ ਨਿਕਲੂਗਾ ਬਾਹਰ ਨੂੰ ਇਹ। ਆਪਾਂ ਤਾਂ ਆਪਣੇ ਫਰਜ਼ ਨਿਭਾਇਆ ਸੀ ਲਾਉਣ ਦਾ, ਪਰ ਦੇਖਿਆ ਨਹੀਂ ਕਿਸੇ ਨੇ ਬਈ ਇਹ। ਮੈਂ ਸਾਰੇ ਕਲੱਬ ਨੂੰ ਵੀ, ਪੰਚਾਇਤ ਵਾਲਿਆਂ ਨੂੰ ਵੀ ਕਿਹਾ, ਪਰ ਕੋਈ ਕਿੱਥੇ ਸੁਣਦਾ ਬਾਈ। ਜੇ ਤੁਸੀਂ ਆਪ ਕੁਛ ਕਰ ਲਿਆ ਠੀਕ ਹੈ, ਬਾਕੀ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ ਹਾਲ ਸਾਰਿਆਂ ਦਾ ਸੇਮ ਹੀ ਹੈ। ਸਰਕਾਰਾਂ 'ਤੇ ਇੱਕ ਆਪਾਂ ਦੋਸ਼ ਹੀ ਦਿੰਦੇ ਰਹਿੰਦੇ ਹਾਂ, ਫਰਜ਼ ਸਾਡੇ ਆਪ ਦੇ ਹੈ, ਅਸੀਂ ਨਿਭਾਉਂਦੇ ਨਹੀਂ ਬਾਈ ਕਦੇ। ਅਤੇ ਅਸੀਂ ਕਹਿੰਦੇ ਸਰਕਾਰਾਂ ਹੀ ਕਰਦਾ ਸਭ ਕੁਛ ਆ ਕੇ, ਹੁਣ ਸਰਕਾਰਾਂ ਨੇ ਥੋੜ੍ਹੀ ਆ ਕੇ ਬਾਈ ਕਰਨਾ ਕੰਮ ਤਾਂ ਸਾਡੇ ਆਪਣੇ ਘਰ ਦੇ ਆ ਇਹ। ਜੇ ਕਰਾਂਗੇ ਤਾਂ ਹੋਊਗਾ, ਨਹੀਂ ਰਾਮ ਰਾਮ ਹੈ। ਆਹ ਵੀ ਬੂਟਾ ਇੱਥੇ ਦਿਖ ਨਹੀਂ ਰਿਹਾ, ਇਹ ਬੈਠਾ ਵਿਚਾਰਾ ਮਾਤੜ ਸਾਥੀ। ਚਲੋ ਆਪਣੇ ਡੰਗਰਾਂ ਦੇ ਬਾੜੇ ਵੱਲ ਵੀ ਗੇੜੀ ਲਵਾ ਦਈਏ ਅੱਜ। ਪਿੰਡ ਦੇ ਬਾਹਰੋਂ ਬਾਹਰ ਹੈ, ਖੇਤਾਂ ਜਾ ਕੇ। ਹਾਂਜੀ ਹੀਰਾ ਜੀ, ਕਹਿੰਦਾ ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਹੀਰਾ ਤੇਰਾ ਯਾਰ ਪਨੀਰ ਵਾਲਾ।
ਹੋਰ ਹੀਰਾ ਜੀ, ਮੈਸਾਂ ਨਹਾਤੀਆਂ, ਚੱਕ ਤੇ ਫਟੇ। ਮੈਸ ਨਵੀਂ ਲੈਂਦੀ ਹੈ ਨਾ? ਕਿਹੜੀ ਹੈ? ਪੁਰਾਣੀ ਖਰੀ ਹੈ, ਡਰਦੀ ਹੈ, ਕਹਿੰਦੀ ਹੀਰੇ ਤੇ ਨਹੀਂ ਡਰਦੀ ਮੈਂ। ਬਾਈ ਇਹ ਸਾਡੇ ਤਾਏ ਦਾ ਬਾੜਾ ਹੈ। ਖੇਤਾਂ ਵਿੱਚ ਬਾੜੇ ਐ, ਬਾਹਲੇ ਹੀ ਨਜ਼ਾਰੇ ਐ। ਤੇ ਆਪਾਂ ਲਾਇਆ ਸੀ ਦਵਾਈ ਵਾਲਾ ਬਾਜਰਾ ਸਾਈਡ ਦੇ, ਦੇਖੋ ਕਿੰਨਾ ਵਧੀਆ ਹੋਇਆ, ਗਰੋਥ ਪੂਰੀ ਹੈ ਇਹਦੀ। ਸੈਂਟਰ 'ਚ ਆਪਾਂ ਉਸ ਨਾਲ ਵਾਲੇ ਪਾਸੇ ਜੀਰੀ ਹੈ ਥੋੜ੍ਹੀ ਜਿਹੀ, ਤੇ ਉਹ ਪਕਾਵੀਂ ਚਰੀ ਖੜੀ ਹੈ। ਇੱਕ ਇਹ ਟਾਵਰ ਲਾਈਨ ਰਾਜਸਥਾਨ ਵਾਲੀ ਨਿਕਲੀ ਵੀ ਨੇ, ਜਮੇ ਜਲੂਸ ਕੱਢਤਾ ਉਹ ਖੇਤਾਂ ਦਾ। ਪਿੰਡ ਸਾਡਾ ਰਹਿੰਦਾ ਜੀ ਇੱਧਰ ਉੱਪਰ ਸਾਰਾ, ਤੇ ਆਪਾਂ ਦਰਿਆ ਦੇ ਵਿੱਚ ਸਾਡੇ ਖੇਤ ਆ ਸਾਰੇ। ਤੇ ਇਹ ਬਾਈ ਸਾਡਾ ਹੀਰਾ, ਹੀਰਾ ਪਨੀਰ ਵਾਲਾ, ਇਹ ਅਸੀਂ ਸਪੈਸ਼ਲ ਲਿਆਂਦਾ ਬੰਦਾ, ਬੜਾ ਹੀ ਤਕੜਾ ਘੈਂਟ ਬੰਦਾ ਹੈ। ਦਰਿਆ ਵੱਲੋਂ ਆਈਏ ਤਾਂ ਸਾਡੇ ਪਿੰਡ ਦਾ ਜਿਹੜਾ ਮੇਨ ਐਂਟਰੀ ਗੇਟ ਹੈ ਇੱਧਰ ਤੇ ਹੈ ਮੇਰੇ ਸਾਥੀਓ। ਇਹ ਸਾਹਮਣੇ ਪਿੰਡ ਹੈ ਇੱਧਰ ਨੂੰ, ਸਾਡਾ ਪੁਰਾਣੇ ਘਰ ਜਿਹੜੇ ਇੱਧਰ ਹੈ, ਠੀਕ ਹੈ ਜੀ। ਬਾਕੀ ਇਹ ਪਿੰਡ ਦਾ ਫਿਰਨੀ ਪੁਆਇੰਟ ਹੈ, ਇੱਕ ਸੈਂਟਰ ਸਿੱਧਾ ਚੱਲ ਜਾਂਦਾ ਪਿੰਡ ਦੇ ਵਿੱਚ ਨੂੰ, ਤੇ ਇਹ ਚੱਲ ਜਾਂਦਾ ਪਿੰਡ ਦੇ ਬਾਹਰ ਨੂੰ ਸਾਡੇ ਘਰਾਂ ਵੱਲੋਂ, ਠੀਕ ਹੈ ਜੀ। ਤੇ ਇਹ ਘਾਟਾ ਕ੍ਰੋਸ ਕਰਾਂਗੇ ਆਪਾਂ, ਪਿੰਡ ਦੀ ਫਿਰਨੀ ਹੈ। ਛੋਟਾ ਜਿਹਾ ਪਿੰਡ ਹੈ, ਤਕਰੀਬਨ ਸਾਢੇ ਕੁ ਚਾਰ ਸੌ ਵੋਟ ਹੈ ਪਿੰਡ ਦੀ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ, ਤੇ ਤੁਹਾਨੂੰ ਅਗਰ ਵੀਡੀਓ ਸਾਡੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਸ਼ੁਕਰੀਆ।